Bsf ਅਤੇ ਪੰਜਾਬ ਪੁਲਿਸ ਨੂੰ ਫਿਰ ਵੱਡੀ ਕਾਮਯਾਬੀ। ਬੀਓਪੀ ਹਰਭਜਨ ਸਿੰਘ ਇੱਕ ਸੌ ਇੱਕ ਬਟਾਲੀਅਨ ਖੇਮਕਰਨ ਦੁਆਰਾ ਸ਼ੱਕੀ ਡਰੋਨ ਗਤੀਵਿਧੀਆਂ ਦੀ ਸੂਚਨਾ ਤੇ ਦਰਜ ਹੋਏ ਮਾਮਲੇ ਤੇ ਅੱਜ ਪੁਲਿਸ ਵੱਲੋਂ ਕੀਤੇ ਗਏ ਸਰਚ ਆਪਰੇਸ਼ਨ ਦੌਰਾਨ ਹਿੰਦ ਪਾਕ ਬਾਰਡਰ ਤੇ ਬੀਓਪੀ ਹਰਭਜਨ ਸਿੰਘ ਤੋਂ ਤਿੰਨ ਕਿਲੋਮੀਟਰ ਦੂਰ ਰਣਜੀਤ ਸਿੰਘ ਵਾਸੀ ਖੇਮਕਰਨ ਦੇ ਖੇਤਾਂ ਵਿੱਚੋਂ ਚੀਨ ਦਾ ਬਣਿਆ ਇੱਕ ਡਰੋਨ ਡੀਜੀ ਮੈਟ੍ਰਿਕਸ ਬਰਾਮਦ ਕੀਤਾ ਗਿਆ ਹੈ। ਇਸ ਮੌਕੇ ਪੰਜਾਬ ਪੁਲਿਸ ਅਤੇ ਬੀਐਸਐਫ ਨੂੰ ਵੱਡੀ ਕਾਮਯਾਬੀ ਮਿਲੀ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇਸ ਮੌਕੇ ਦੀਆਂ ਤਸਵੀਰਾਂ।
Bsf ਤੇ ਪੰਜਾਬ ਪੁਲਿਸ ਦੀ ਸਾਂਝੀ ਵਾਰਤਾ ਦਾ ਨਤੀਜਾ ਆ ਕਿ ਜਿੱਥੇ ਅਸੀਂ ਰੀਸੈਂਟਲੀ ਡੀਆਈਜੀ Bsf ਤੇ ਪੰਜਾਬ ਪੁਲਿਸ ਨੇ ਇੱਕ ਸਾਂਝੀ ਮੀਟਿੰਗ ਕਿਸਾਨਾਂ ਨਾਲ ਤੇ ਬਾਰਡਰ ਦੇ ਲੋਕਾਂ ਨਾਲ ਕੀਤੀ ਸੀ, ਉਸ ਦੀ ਜਿਹੜੀ ਅੱਜ ਕਾਮਯਾਬੀ ਆ ਉਹ ਸਾਨੂੰ ਹਾਸਲ ਹੋਈ ਆ। ਇੱਕ ਜਿਹੜਾ ਡਰੋਨ ਆ ਛੋਟਾ, ਉਹ ਕਲਸ ਏਰੀਏ ਦੇ ਵਿੱਚੋਂ ਰਿਕਵਰ ਹੋਇਆ, ਜਿੱਥੇ ਪੁਰਾਣੀਆਂ ਕਲਸ ਏਰੀਏ ਦੇ ਵਿੱਚ ਕਾਫੀ ਡਰੋਨ ਐਕਟੀਵਿਟੀਜ਼ ਹੋਈ ਆ। ਉਸੇ ਲੜੀ ਦੇ ਵਿੱਚ ਅੱਜ ਇੱਕ ਜਿਹੜਾ ਛੋਟਾ ਡਰੋਨ ਆ ਸਾਨੂੰ ਰਿਕਵਰ ਹੋਇਆ, ਇਹਦੇ ਵਿੱਚ ਹੁੱਕ ਲੱਗੀ ਆ ਤੇ ਜਿਸ ਤੋਂ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਵੀ ਇਸ ਹੁੱਕ ਦੇ ਨਾਲ ਕੋਈ ਜਿਹੜੀ ਗੈਰ ਕਾਨੂੰਨੀ ਪਦਾਰਥ ਵੀ ਆਇਆ ਹੋਵੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅੱਜ ਹੀ ਇੱਕ ਡੱਲ ਏਰੀਏ ਦੇ ਵਿੱਚੋਂ ਅਸੀਂ ਜਿਹੜਾ ਵੱਡਾ ਡਰੋਨ ਰਿਕਵਰ ਕੀਤਾ, ਜਿਹਦੇ ਵਿੱਚ ਤਿੰਨ ਕਿਲੋ ਤੇ ਇੱਕ ਸੌ ਸੋਲਾਂ ਗ੍ਰਾਮ ਹੈਰੋਇਨ ਦੇ ਨਾਲ ਅਸੀਂ ਇੱਕ ਜਿਹੜਾ ਸਮਗਲਰ ਆ ਉਹ ਵੀ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਸੋ ਇੱਥੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਲੋਕਾਂ ਵੱਲੋਂ ਸਾਨੂੰ ਪੂਰਨ ਸਹਿਯੋਗ ਮਿਲ ਰਿਹਾ ਤੇ ਅਸੀਂ ਜਿਹੜੇ ਆ ਡਰੋਨ ਤੇ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਰੋਕਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ। ਜਿੱਥੇ ਅਸੀਂ ਡਰੋਨ ਐਕਟੀਵਿਟੀ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਉੱਥੇ ਅਸੀਂ ਇਨਫੋਰਮੇਸ਼ਨ ਦੇਣ ਵਾਲੇ ਨੂੰ ਵੀ ਜਿਹੜਾ ਵਾਜਬ ਕਾਨੂੰਨ ਜਿਹੜਾ ਇਨਾਮ ਹੈ ਉਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਉਹ ਵੀ ਜਿਹੜਾ ਦਵਾਇਆ ਜਾਊਗਾ। ਤੇ ਅਸੀਂ ਇਸ ਤਰ੍ਹਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਤੇ ਗੈਰ ਕਾਨੂੰਨੀ ਇਰਾਦੇ ਭਾਰਤੀ ਸਮਗਲਰਾਂ ਤੇ ਪਾਕਿ